ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੰਨਾਂ ਨੂੰ ਕਮਜ਼ੋਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਫਸਲਾਂ ਬਰਬਾਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕੀ ਨਾਮ ਪ੍ਰਧਾਨ ਜੀ ਤੁਹਾਡਾ ਤੇ ਅੱਜ ਜੋ ਇੱਥੇ ਇਕੱਠੇ ਹੋਏ ਆ, ਕਿਸ ਸੰਬੰਧ ਵਿੱਚ ਇਕੱਠੇ ਹੋਏ?
ਮੇਰਾ ਨਾਂ ਜੀ ਸੋਹਣ ਸਿੰਘ ਸਭਰਾ। ਅੱਜ ਜੀ ਸਭਰਾਵਾਂ ਦੀ ਸਾਰੀ ਸੰਗਤ ਇੱਥੇ, ਆਮ ਕਿਸਾਨ ਜਿਹੜੇ ਉਹ ਇਕੱਠੇ ਹੋਏ ਆ, ਜਿਹੜੇ ਦੁਖੀ ਕਿਸਾਨ। ਇੱਥੇ ਪਿਛਲੀ ਵਾਰ 2023 ਦੇ ਵਿੱਚ ਬੰਨ੍ਹ ਟੁੱਟ ਗਿਆ ਸੀ ਤੇ ਬੜਾ ਵੱਡਾ ਨੁਕਸਾਨ ਹੋਇਆ ਕਿਸਾਨਾਂ ਦਾ। ਤੇ ਭਗਵੰਤ ਮਾਨ ਤੇ ਕਹਿੰਦਾ ਸੀ ਮੁਰਗੀਆਂ ਦੇ ਪੈਸੇ ਵੀ ਦਿਆਂਗੇ, ਬੱਕਰੀਆਂ ਦੇ ਵੀ ਦਿਆਂਗੇ, ਅਜੇ ਤੱਕ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਉਦੋਂ ਬਾਅਦ ਫਿਰ ਇੱਥੇ ਖੱਡਾ ਲਾਉਣ ਵਾਲੇ ਜਿਹੜੇ ਸੀ ਠੇਕੇਦਾਰ, ਉਹ ਆਉਂਦੇ ਰਹੇ ਆ। ਇਹਨਾਂ ਕਿਸਾਨਾਂ ਨੇ ਕਾਫੀ ਜੱਦੋਜਹਿਦ ਕੀਤੀ। ਇੱਥੇ ਜੇ ਤੁਸੀਂ ਵੇਖਣ ਡਏ ਜੇ, ਅਜੇ ਵੀ ਕੰਡਾ ਲੱਗਾ ਵਾ ਤੇ ਸ਼ੈੱਡ ਵੀ ਜਿਹੜਾ ਉਹ ਕਿਸਾਨਾਂ ਨੇ ਬਣਾਇਆ ਹੋਇਆ ਵਾ। ਇੱਥੇ ਜਿਹੜਾ ਡਰੇਨ ਵਿਭਾਗ ਆਉਂਦਾ ਰਿਹਾ ਵਾ, ਇੱਕੋ ਗੱਲ ਸਾਨੂੰ ਐਕਸ਼ਨ ਆ ਗਿਆ ਸੀ ਵੀ ਮੈਂ ਬੰਨ੍ਹ ਦਾ ਜ਼ਿੰਮੇਵਾਰ ਹਾਂ, ਜੇ ਖੱਡਾ ਲਾਉਣ ਦੇ ਨਾਲ ਬੰਨ੍ਹ ਟੁੱਟਦਾ ਤੇ ਮੈਂ ਜ਼ਿੰਮੇਵਾਰ ਹਾਂ। ਮੈਂ ਜਦੋਂ ਪਾਣੀ ਪਿਛਲੀ ਵਾਰ 23 ਚ ਆਇਆ, ਮੈਂ ਰਾਤ ਦਿਨ ਇੱਥੇ ਰਿਹਾ। ਹੁਣ ਆਹ ਤੁਹਾਡੇ ਸਾਹਮਣੇ ਦਰਿਆ ਚੜ੍ਹਿਆ, ਪਾਣੀ ਲੱਗਾ ਤੇ ਢਾਹ ਵੀ ਲੱਗੀ ਆ। ਔਰ ਜਿਹੜਾ ਡੱਲੇ ਵਾਲਾ ਮਰੜਾ ਵਾ, ਉਹ ਮਰੜਾ ਜਿਹੜਾ ਉਹ ਥੱਲਿਓਂ ਖੁਰ ਰਿਹਾ ਵਾ। ਕੋਈ ਇੱਥੇ ਵਿਭਾਗ ਨਹੀਂ ਆਇਆ। ਉਲਟਾ ਜਿਹੜਾ ਸਾਡੇ ਅੱਜ ਤੋਂ ਕੋਈ 10 ਸਾਲ ਸੜਕ ਉੱਤੇ ਬੰਨ੍ਹ ਦੇ ਉੱਤੇ ਬੱਝੀ ਸੀ, ਬੜੀ ਸੋਹਣੀ ਸੜਕ ਬੱਝੀ ਸੀ, ਆਵਾਜਾਈ ਚੱਲ ਰਹੀ ਸੀ, ਉਹਨੂੰ ਇਹਨਾਂ ਨੇ ਪਤਾ ਨਹੀਂ ਕਿਹੜੀ ਸਕੀਮ ਦੇ ਤਹਿਤ ਪੁੱਟ ਦਿੱਤਾ। ਤੁਸਾਂ ਵੇਖਿਆ ਵਾ ਵੀ ਸੜਕ ਦੇ ਉੱਤੋਂ ਲੁੱਕ ਪੁੱਟ ਕੇ ਪਾਸੇ ਕੀਤੀ ਆ ਤੇ ਆਹ ਵੇਖੋ ਕਿੰਨੀ ਕਿੰਨੀ, ਆਹ ਵੇਖੋ ਤੁਹਾਨੂੰ ਮੈਂ ਦਿਖਾਉਣਾ ਵੀ ਆਹ ਲੁੱਕ ਪੁੱਟ ਪੁੱਟ ਕੇ ਆ ਪਾਸੇ ਕਰ ਕਰ ਸੁੱਟੀ ਆ। ਇਹਨੂੰ ਆਂਹਦੇ ਆ ਬੰਨ੍ਹ ਨੂੰ ਉੱਚਾ ਕਰਨਾ ਵਾ। ਮੇਰੀ ਜ਼ਿੰਦਗੀ ਲਗਭਗ 71 ਸਾਲ ਦੀ ਉਮਰ ਹੋ ਗਈ, ਮੈਂ ਅਜੇ ਤੱਕ ਬੰਨਾਂ ਦੇ ਉੱਤੋਂ ਦੀ ਪਾਣੀ ਟੁੱਟਦਾ ਨਹੀਂ ਵੇਖਿਆ। ਬੰਨ੍ਹ ਨੂੰ ਥੱਲਿਓਂ ਢਾਹ ਲੱਗਦੀ ਆ। ਜੇ ਇਹਨਾਂ ਨੇ ਬੰਨ੍ਹ ਨੂੰ ਮਜ਼ਬੂਤ ਕਰਨਾ, ਨਾਲ ਨਾਲ ਕੰਧ ਕਰਨ, ਇਹਨੂੰ ਨਹਿਰ ਦੀ ਸ਼ਕਲ 'ਚ ਕਰਨ ਦਰਿਆ ਨੂੰ, ਇਹਨੂੰ ਉੱਚਾ ਕਰੀ ਜਾਣਗੇ, ਭਾਵੇਂ ਚੰਦਰਮੇ ਲਾ ਦੇਣ, ਜੋ ਥੱਲਿਓਂ ਤੋਂ ਖੁਰ ਜੂਗਾ ਤੇ ਇਹਨੂੰ ਉੱਤੋਂ, ਜਿਹੜਾ ਉੱਤੋਂ ਇਹਨਾਂ ਨੇ ਮੁੱਕ ਦੀ ਗੱਲ ਕਰਦੇ, ਸਾਡੀ ਆਵਾਜਾਈ ਢਾਉਣੀ ਆ, ਸਾਨੂੰ ਤੰਗ ਕਰਨਾ, ਇਹਦੇ 'ਚ ਦੁਬਾਰਾ ਪੈਸੇ ਜਿਹੜੇ ਉਹ ਖਾਣੇ ਆ ਸਰਕਾਰ ਨੇ ਵਿੱਚੇ ਮਹਿਕਮੇ ਨੇ ਰਲ ਕੇ। ਹੁਣ ਉਹ ਪਤਾ ਨਹੀਂ ਮੈਨੂੰ ਕਿੱਥੇ ਉਹ ਗੋਰਾ ਜਿਹਾ ਜਿਹੜਾ ਐਕਸ਼ਨ ਆਉਂਦਾ ਹੁੰਦਾ ਸੀ, ਮੈਂ ਬੜਾ ਤੁਹਾਡੇ ਨਾਲ ਹਾਂ, ਹਰ ਵੇਲੇ ਨਾਲ ਹਾਂ। ਅਸੀਂ ਤੇ ਚਾਹੁੰਦੇ ਆ ਵੀ ਹੁਣ ਉਹ ਪ੍ਰਸ਼ਾਸਨ ਕਿੱਥੇ ਗਿਆ ਜਿਹੜੇ 2 ਮਿੰਟਾਂ ਤੋਂ ਪਹਿਲਾਂ ਪਹਿਲਾਂ ਸਾਨੂੰ ਇੱਥੋਂ ਡਾਂਗਾਂ ਨਾਲ ਕੇ ਚੁੱਕ ਕੇ ਆ ਕੇ ਜੇਲ੍ਹਾਂ ਦੇ ਦਿੰਦੇ ਸੀ, ਆਂਹਦੇ ਖੱਡਾ ਲਵਾਉਣਾ ਹੀ ਲਵਾਉਣਾ। ਅਸੀਂ ਤਾਂ ਤੁਹਾਡੇ ਹਰ ਵਕਤ ਨਾਲ ਰਹੇ ਹਾਂ ਬੰਨਾਂ ਦੇ ਵਿੱਚ ਜਦੋਂ ਤੁਹਾਡੇ ਪਹਾੜ ਆਉਂਦਾ ਰਿਹਾ। ਹੁਣ ਉਹ ਯਾਰ ਕਿੱਥੇ ਗਿਆ? ਮੈਨੂੰ ਤੇ ਉਦੋਂ ਦੇ ਕਿਤੇ ਦਿਸੇ ਨਹੀਂ ਗਏ। ਆਹ ਹਾਲਾਤ ਇਹੋ ਜਿਹੇ ਬਣ ਗਏ ਆ ਵੀ ਜੇ ਇਹਨਾਂ ਨੇ ਕੋਈ ਕਿਤੇ ਬੰਨ੍ਹ ਟੁੱਟਦਾ ਤੇ ਜਿਹੜੇ ਅਸੀਂ ਟਰੈਕਟਰਾਂ ਦੇ ਨਾਲ ਮਿੱਟੀ ਪਾ ਕੇ ਜਾਂ ਤੋੜੇ ਭਰ ਕੇ ਖੜ ਕੇ ਅਸੀਂ ਆਪਣਾ ਆਪ ਬੰਨ੍ਹ ਲੈਣਾ ਬੰਨ੍ਹ, ਉਹਦੇ ਤੋਂ ਇਹਨਾਂ ਸਾਨੂੰ ਹੱਥਲ ਕਰ ਦਿੱਤਾ, ਰਾਹ ਹੀ ਸਾਡਾ ਪੁੱਟ ਘੱਤਿਆ। ਵੀ ਇਹਨਾਂ ਨੂੰ ਇਹੋ ਜਿਹਾ ਕਰ ਦਿਓ ਵੀ ਜਿਹੜਾ ਰਾਹ ਦੇ ਵਿੱਚ ਤੋੜੇ ਨਾ ਇਹ ਆਪ ਲਾ ਸਕਣ ਤੇ ਨਾ ਕੋਈ ਸੇਵਾਦਾਰ ਜਿਹੜਾ ਜਿਸ ਤਰ੍ਹਾਂ ਬਾਬੇ ਸੁੱਖਾ ਹੋਣੀਂ ਪਿਛਲੀ ਵਾਰੀ ਆਏ ਸੀ, ਵੀ ਉਹ ਵੀ ਨਾ ਇੱਥੇ ਪਹੁੰਚ ਸਕਣ। ਇਹਨਾਂ ਸਾਡੇ ਰਾਹ ਪੁੱਟ ਦੇਣੇ ਆ ਵੀ ਉਹਨਾਂ ਰਾਹਾਂ ਥਾਣੀ ਜਾ ਕੇ ਆਪ ਨਾ ਕਿਤੇ ਕੰਮ ਕਰਨ। ਪਤਾ ਨਹੀਂ ਸਰਕਾਰ ਕਿਉਂ ਕਿਸਾਨਾਂ ਨੂੰ ਮਾਰਨ ਤੇ ਲੱਗੀ ਆ। ਮੈਂ ਤੇ ਉਹ ਹੈਰਾਨ ਪਰੇਸ਼ਾਨ ਆ ਵੀ ਇੰਨਾ ਜ਼ਿਆਦਾ ਕਿਸਾਨਾਂ ਨਾਲ ਵੈਰ ਕਿਹੜੀ ਗੱਲ ਦਾ ਇਹਨਾਂ ਦਾ। ਕਿਸਾਨਾਂ ਦੀਆਂ ਵੋਟਾਂ ਲੈ ਕੇ ਇਹਨਾਂ ਨੇ 92, 94 ਜਿਹੜੀਆਂ ਸੀਟਾਂ ਜਿੱਤੀਆਂ ਵਾ, ਅੱਜ ਕਿਸਾਨਾਂ ਦੇ ਵੈਰ ਪਏ ਯਾਰ।
ਹੈਰਾਨਗੀ ਵਾਲੀ ਗੱਲ ਆ, ਇੱਥੇ ਮੈਂ ਤੇ ਨਾ ਮੰਤਰੀ ਸਾਹਿਬ ਨੂੰ ਆਪ ਆ ਕੇ ਵੇਖਣਾ ਚਾਹੀਦਾ ਵੀ ਆਹ ਸੜਕ ਹੀ ਪੁੱਟੀ ਗਈ ਆ ਤੇ ਅਸੀਂ ਲੰਘਣਾ ਕਿੰਜ ਦੀ ਆ। ਇਹਨੂੰ ਗੜੀ ਕਰਦੇ 2 ਮਹੀਨੇ ਆ ਜਿਹੜੇ ਪਾਣੀ ਦੇ ਬਾਅਦ ਦੇ ਵਿੱਚ ਪੁੱਟ ਲੈਂਦੇ ਨੇ, ਜੇ ਇਹਨੂੰ ਕੋਈ ਚੌੜਾ ਕਰਨਾ, ਇਹਨੂੰ ਕੋਈ ਕਾਇਮ ਕਰਨਾ। ਉਧਰੋਂ ਬੂਹੇ ਆਈ ਜਾਂਦੇ ਤੇ ਵਿੰਨੋ ਕੁੜੀ ਦੇ ਕਾਰਨ, ਉਧਰੋਂ ਸਾਡਾ ਬੰਨ੍ਹ ਢਹਿਣ ਡਿਆ, ਉਧਰੋਂ ਇਹ ਬੰਨ੍ਹ ਨੂੰ ਪੁੱਟੀ ਜਾਂਦੇ ਆ।
ਇਸ ਸੰਬੰਧੀ ਕਿਸੇ ਸੀਨੀਅਰ ਅਧਿਕਾਰੀ ਨੂੰ ਕਿਸੇ ਦੇ ਤੱਕ ਪਹੁੰਚ ਕੀਤੀ ਗਈ ਹੈ ਜਥੇਬੰਦੀ ਵੱਲੋਂ?
ਅਸੀਂ ਤਾਂ ਜੀ ਪਹੁੰਚ ਕਰ ਕਰਕੇ ਊਂ ਹੀ ਥੱਕ ਗਏ ਆ। ਮੈਨੂੰ ਲੱਦੀ ਦੀ ਗੱਲ ਸਖਤ ਲੱਗਦੀ ਆ ਵੀ ਇਹ ਕੰਨਾਂ ਤੋਂ ਬੋਲੀ ਆ ਸਰਕਾਰ, ਗੁੰਗੀ ਆ, ਬੋਲੀ ਆ ਬਿਲਕੁਲ। ਇਹਨੇ ਅੱਖਾਂ ਦੇ ਵਿੱਚ ਕੁਛ ਢਾਲ ਢੂਲ ਕੇ ਪਾਇਆ, ਕੱਖ ਨਹੀਂ ਦੀਂਹਦਾ ਇਹਨਾਂ ਨੂੰ। ਇਹਨਾਂ ਦੇ ਕੋਲ ਇੱਕ ਪੁਲਿਸ ਆ, ਡਾਂਗਾਂ ਮਰਵਾ ਮਰਵਾ ਕੇ, ਲਿਆ ਲਿਆ ਕੇ ਦੋ ਲੋਕਾਂ ਨੂੰ ਕੁੱਟਣ ਤੋਂ ਬਗੈਰ ਮੈਨੂੰ ਤੇ ਇਹਨਾਂ ਦੇ ਕੋਲ ਹੋਰ ਕੁਛ ਲੱਗਦਾ। ਆਹ ਜਿਹੜਾ ਕੰਮ ਹੋਣ ਡਿਆ ਤੇ ਉਹ ਹੀ ਹੈਰਾਨਗੀ ਆ ਯਾਰ, ਇਸ ਤਰ੍ਹਾਂ ਸੜਕ ਵੀ ਪੁੱਟ ਘੱਤੀ, ਉੱਤੇ ਕੋਈ ਮਿੱਟੀ ਵੀ ਅਸੀਂ ਕਿੰਜ ਦੀ ਪਾਵਾਂਗੇ ਜੇ ਭਲਾ ਬੰਨ੍ਹ ਟੁੱਟ ਜਾਂਦਾ ਜੀ। ਇਹ ਕਰਕੇ ਸਾਡੀ ਤੇ ਅਪੀਲ ਆ ਮੰਤਰੀ ਸਾਹਿਬ ਨੂੰ ਵੀ ਇੱਥੇ ਮੌਕੇ ਦੇ ਮੌਕੇ ਤੇ ਆਵੇ ਬੰਨ੍ਹ ਤੇ ਇਹਨੂੰ ਪੁੱਟਣੋਂ ਹਟਾਵੇ। ਜਿਹੜਾ ਸਾਡਾ ਟਰੈਕਟਰ ਟਰਾਲੇ ਕੋਲ ਲੰਘਦੇ, ਇਹਨੂੰ ਬਾਅਦ ਚ ਗੜੀ ਕਰ ਲੇ। ਜੇ ਇਹਨੂੰ ਕੋਈ ਪੱਕਾ ਕਰਨਾ ਤੇ ਕੰਧ ਪੱਕੀ ਇਹਦੇ ਨਾਲ ਨਾਲ ਕਰਨ। ਇਹਨੂੰ ਉੱਚਾ ਕਰਕੇ ਕੀ ਕਰਾਂਗੇ? ਰੁੜ੍ਹ ਤੇ ਥੱਲਿਓਂ ਜਾਂਦਾ ਬਾਈ, ਢਾਹ ਲਾ ਕੇ ਰੁੜ੍ਹਿਆ ਅਜੇ ਤੱਕ ਜਿੱਦਾਂ ਉਹਦਾ ਬੰਨ੍ਹ ਟੁੱਟਾ, ਥੱਲਿਓਂ ਤੋਂ ਟੁੱਟਾ ਵਾ। ਉੱਤੋਂ ਦੀ ਇੰਨੇ ਕਿਤੇ ਪਾਣੀ ਕਿਤੇ ਥੋੜਾ 10-10, 20 ਫੁੱਟ ਉੱਚਾ ਆਉਣਾ ਹੁੰਦਾ ਵਾ ਪਾਣੀ ਨੇ, ਇਹਦੇ ਢਾਹ ਲੱਗਦੀ ਆ। ਇਹ ਕਰਕੇ ਜਿਹੜਾ ਕਿਸਾਨਾਂ ਦਾ ਬੜਾ ਵੱਡਾ ਨੁਕਸਾਨ ਆ, ਇਹਦੇ ਉੱਤੇ ਗੌਰਮੈਂਟ ਨੂੰ ਫੌਰੀ ਜਿਹੜਾ ਉਹ ਐਕਸ਼ਨ ਲੈਣਾ ਚਾਹੀਦਾ, ਮਹਿਕਮੇ ਨੂੰ ਵੀ ਆਉਣਾ ਚਾਹੀਦਾ। ਜਿਸ ਤਰ੍ਹਾਂ ਸਾਨੂੰ ਇੱਥੇ ਬੰਨ੍ਹ ਚੁੱਕਣ ਆਉਂਦੇ ਸੀ ਨਾ, ਇਹ ਖੱਡਾ ਲੱਗੇ ਤੋਂ ਤੇ ਨਾਲ ਪੁਲਿਸ ਲੈ ਕੇ ਆਉਂਦੇ ਸੀ, ਇਸ ਤਰ੍ਹਾਂ ਆਉਣਾ ਚਾਹੀਦਾ ਹੁਣ ਇਹਨਾਂ ਨੂੰ। ਆ ਕੇ ਇੱਥੇ ਆ ਕੇ ਲੋਕਾਂ ਦੇ ਸਾਰ ਲੈਣ।
ਮਸਲਾ ਪੂਰਾ ਹੈ।
ਇਹ ਮਸਲਾ ਜੀ ਜੋ ਜਿਵੇਂ ਪਿੱਛੇ ਮੀਂਹ ਬੜੇ ਪੈ ਰਹੇ ਆ, ਡੈਮ ਜਿਹੜੇ ਆ ਓਵਰਫਲੋ ਹੋ ਰਹੇ ਆ, ਉਹ ਪਾਣੀ ਜਿਹੜਾ ਸਾਰਾ ਉਹ ਸਾਰਾ ਹਰੀਕੇ ਹੈੱਡ ਵਰਕਸ ਤੇ ਆਉਣਾ, ਭਾਵੇਂ ਉਹ ਸਤਲੁਜ ਦੇ ਰਾਹੀਂ ਆ ਜਾਵੇ ਤੇ ਭਾਵੇਂ ਬਿਆਸ ਦੇ ਰਾਹੀਂ ਆ ਜਾਵੇ। ਪਿੱਛੋਂ ਦੋ ਦਰਿਆਵਾਂ ਦਾ ਆਉਣਾ, ਜੇ ਹਰੀਕੇ ਤੋਂ ਆਣ ਕੇ ਜਿਹੜੀ ਆ ਹਰੀਕੇ ਤੋਂ ਲੈ ਕੇ ਤੇ ਮੁੱਠਿਆਂ ਵਾਲੇ ਤਾਈਂ ਜਾਂ ਹੁਸੈਨੀ ਵਾਲੇ ਤਾਈਂ ਜਿਹੜਾ ਜਿੰਨਾ ਪਾਣੀ ਹੈ ਨਾ, ਉਹ ਸਾਰਾ ਇੱਕ ਥੋੜ੍ਹੀ ਜਗ੍ਹਾ ਦੇ ਵਿੱਚ ਦੀ ਲੰਘਣਾ ਵਾ। ਜਦੋਂ 23 ਦੇ ਵਿੱਚ ਬਹੁਤ ਸਾਰਾ ਪਾਣੀ ਕਰੀਬ 3 ਲੱਖ ਕਿਊਸਕ ਆਇਆ, ਉਦੋਂ ਬਹੁਤ ਸਾਰਾ ਨੁਕਸਾਨ ਸਭਰਾ ਨਗਰ ਦਾ ਜਾਂ ਇੱਥੋਂ ਲੈ ਕੇ ਹਰੀਕੇ ਤੋਂ ਲੈ ਕੇ ਮੁੱਠਿਆਂ ਵਾਲੇ ਤਾਈਂ ਸਾਰਾ ਹੋਇਆ, ਬਹੁਤ ਸਾਰਾ ਨੁਕਸਾਨ ਹੋਇਆ। ਬੰਨ੍ਹ ਵੀ ਟੁੱਟਾ ਹਰੀਕੇ ਦੇ ਲਾਗੋਂ, ਚਲੋ ਉਹ ਕੰਮ ਨਿਬੜ ਗਿਆ। ਹੁਣ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਜਾਂ ਕੋਈ ਡੀਸੀ ਸਾਹਿਬ ਜਾਂ ਸਰਕਾਰ ਵਾ, ਉਹਨਾਂ ਨੇ ਇੰਨਾ ਜ਼ਿਆਦਾ ਇਹਨੂੰ ਬਣਾਉਣ ਦੀ ਅਹਿਮੀਅਤ ਨਹੀਂ ਦਿੱਤੀ, ਕਿਉਂਕਿ ਬੰਨ੍ਹ ਵੀ ਜਿਹੜਾ ਉੱਚਾ ਕਰਨ ਵਾਲੇ ਲੱਗ ਗਏ ਆ ਵੀ ਇਹਨੂੰ ਉੱਚਾ ਕਰਨਾ, ਉੱਚੇ ਦੀ ਨਹੀਂ ਲੋੜ, ਜਿੱਥੇ ਕਰਵਟਮੈਂਟ ਲੱਗਣ ਦੀ ਲੋੜ ਆ ਪੱਥਰ ਨਾਲ, ਉੱਥੇ ਪੱਥਰ ਦੀ, ਜਾਂ ਜਿਹੜੇ ਕੋਈ ਨਵੇਂ ਮਰੜੇ ਲਾਉਣੇ ਜਾਂ ਕੁਝ ਕਰਨਾ ਜਾਂ ਉਹਨਾਂ ਨੂੰ ਰਿਪੇਅਰ ਕਰਨੀ ਆ, ਉਹਨਾਂ ਲਈ ਕਿ ਮੰਨ ਲਓ ਧਿਆਨ ਦੇਣ ਦੀ ਲੋੜ ਸੀਗੀ। ਸਮਾਂ ਫੇਰ 2 ਸਾਲ ਦਾ ਬੀਤ ਗਿਆ, ਨਾ ਕਿਸੇ ਨੇ ਧਿਆਨ ਦਿੱਤਾ ਵਾ। ਉਹ ਹੁਣ ਜਦੋਂ ਕੋਈ ਨਾ ਕੋਈ ਪ੍ਰੋਬਲਮ ਆ ਜਾਊਗੀ ਜੀ, ਬੰਨ੍ਹ ਟੁੱਟ ਜਾਊਗਾ ਜਾਂ ਕੁਝ ਹੋ ਜਾਊਗਾ, ਫੇਰ ਸਾਰੇ ਆ ਜਾਣਗੇ। ਪਰ ਪਹਿਲਾਂ ਜਦੋਂ ਸਮਾਂ ਰਹਿੰਦਿਆਂ ਕੋਈ ਇਹਦੀ ਕੋਈ ਤਿਆਰੀ ਨਹੀਂ ਕੀਤੀ ਗਈ। ਪਿੱਛੋਂ ਇੰਨੇ ਲੱਖ ਕਿਊਸਕ ਪਾਣੀ ਆ ਰਿਹਾ ਤੇ ਜਾਣਾ ਇਹਨੇ ਇੱਕ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਦੀ ਆ। ਹਾਲਾਂਕਿ ਇਹ ਹਰੀਕੇ ਤੋਂ ਲੈ ਕੇ ਉੱਥੇ ਤਾਈਂ ਸਾਡੀਆਂ ਜ਼ਮੀਨਾਂ ਵੀ ਮਾਲਕੀ ਆ, ਵੀ ਇਹ ਨਹੀਂ ਵੀ ਕੋਈ ਸਰਕਾਰੀ ਹੈਗਾ ਜਾਂ ਕਿੱਦਾਂ। ਕਈ ਵੀਰ ਕਮੈਂਟ ਕਰਨ ਲੱਗ ਜਾਂਦੇ ਆ ਵੀ ਇਹਨਾਂ ਨੇ ਦਰਿਆ ਦੀਆਂ ਜ਼ਮੀਨਾਂ ਘੇਰੀਆਂ ਕੁਝ ਆ। ਸਾਡੀਆਂ ਜੱਦੀ ਮਾਲਕੀ ਜ਼ਮੀਨਾਂ ਵਾ ਜਿਨ੍ਹਾਂ ਦੇ ਵਿੱਚ ਦੀ ਸਾਰਾ ਵਾ। ਕਈ ਘਰ ਇਹੋ ਜਿਹੇ ਹੈਗੇ ਆ ਵੀ ਉਹ ਰੋਟੀ ਤੋਂ ਵੀ ਆਤੁਰ ਹੋਏ ਪਏ ਆ, ਵਿਚਾਰਿਆਂ ਦੀਆਂ ਫਸਲਾਂ ਮਰ ਜਾਂਦੀਆਂ ਖਰਚਾ ਕਰਕੇ। ਤੇ ਸਾਡੀ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ ਜਾਂ ਕੋਈ ਇਹਦਾ ਲੋਕਾਂ ਨੂੰ ਜ਼ਮੀਨਾਂ ਦਾ ਕੋਈ ਦੇ ਦਿੱਤਾ ਜਾਵੇ ਜਾਂ ਕੁਝ ਹੋਰ ਹੋਵੇ। ਤੇ ਬਾਕੀ ਇੱਕ ਹੋਰ ਗੱਲ ਆ, ਜਿਵੇਂ ਆਹ ਸੜਕ ਮਹਿਕਮਾ ਵਾ, ਏਡੀ ਵਧੀਆ ਸੜਕ ਬੰਨ੍ਹ ਦੇ ਉੱਪਰ ਬਣੀ ਹੋਈ ਆ, ਤੇ ਹੁਣ ਜੇ ਮੰਨ ਲਓ ਕੋਈ ਪ੍ਰੋਬਲਮ ਆ ਜਾਂਦੀ ਆ, ਅਭੀ ਨਵੀਂ ਹੋ ਜਾਂਦੀ ਆ ਕੋਈ, ਮੰਨ ਲਓ ਜ਼ਿਆਦਾ ਪਾਣੀ ਆਉਣ ਕਰਕੇ, ਤੇ ਕਿਸੇ ਸਾਧਨਾਂ ਦੀ ਜਾਂ ਕੋਈ ਆਪਾਂ ਨੂੰ ਮਿੱਟੀ ਲਿਆਉਣ ਦੀ ਲੋੜ ਪੈਂਦੀ ਆ, ਤੇ ਇਹਨੂੰ ਵੀ ਸਾਰਾ ਪੁੱਟ ਕੇ ਸੁੱਟ ਦਿੱਤਾ ਵਾ। ਤੇ ਸਾਡੀ ਤੇ ਸਾਰੇ ਸਰਕਾਰ ਨੂੰ, ਡੀਸੀ ਸਾਹਿਬ ਨੂੰ, ਸਾਰਿਆਂ ਨੂੰ ਅਪੀਲ ਆ ਵੀ ਕਿਸਾਨਾਂ ਦੀ ਵੀ ਇੱਕ ਤੇ ਸੜਕ ਦਾ ਕੰਮ ਹਾਲ ਦੀ ਘੜੀ ਮਹੀਨਾ 2 ਮਹੀਨੇ ਰੋਕ ਦਿੱਤਾ ਜਾਵੇ ਤੇ ਜਿਹੜਾ ਇੱਧਰ ਮਰੜੇ ਜਿਹੜੇ ਕਮਜ਼ੋਰ ਆ, ਉਹਨਾਂ ਵੱਲੇ ਵੀ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਇੱਥੇ ਬੰਨ੍ਹ ਤੇ ਇਕੱਤਰ ਹੋਏ ਕਿਸਾਨ, ਕੀ ਕਹਿਣਾ ਚਾਹੁੰਦੇ?
ਕਰਮਜੀਤ ਸਿੰਘ ਜੀ, ਬੀਕੇਯੂ ਉਗਰਾਹਾਂ, ਬਲਾਕ ਜਨਰਲ ਸਕੱਤਰ ਪੱਟੀ। ਇਕੱਠੇ ਵੀਰ ਜੀ ਇਹ ਚੱਕਰ 'ਚ ਹੋਏ ਆ ਵੀ ਤੁਹਾਨੂੰ ਪ੍ਰਧਾਨ ਹੋਣਾਂ ਵੀ ਸਾਰਿਆਂ ਨੇ ਇਹਨਾਂ ਨੇ ਦੱਸਿਆ ਵਾ ਵੀ ਜਿਹੜਾ ਦਰਿਆ ਦਾ ਮੁੱਦਾ ਵਾ, 2023 'ਚ ਹੜ੍ਹ ਆਇਆ ਹੈ, ਉਦੋਂ ਦੇ ਇੱਥੇ ਬੰਦੇ ਝੋਨੇ ਖਰਾਬ ਹੋ ਗਏ ਆ ਤਕਰੀਬਨ, ਕਿਸੇ ਨੂੰ ਖਰਾਬੇ ਨਹੀਂ ਮਿਲੇ। ਸਰਕਾਰਾਂ ਦੀ ਨਾ ਖਰਾਬੇ ਮਿਲੇ ਆ, ਖਰਾਬੇ ਸਿਰਫ ਜੇ ਮਿਲੇ ਹੋਣਗੇ ਕਿਸੇ ਨੇ ਕੋਈ ਸਿਆਸਤ, ਕਿਸੇ ਨੇ ਜ਼ੋਰ ਕਰਾ ਕੇ ਕੋਈ 5-7% ਬੰਦਿਆਂ ਨੂੰ, ਬਾਕੀ ਖਰਾਬਾ ਨਹੀਂ ਕਿਸੇ ਨੂੰ ਮਿਲਿਆ। ਹੁਣ ਆਹ ਵੇਖਿਆ ਵੀ ਤੁਸੀਂ ਵੀ ਜਿਹੜੀ ਸੜਕ ਪੁੱਟ ਘੱਤੀ ਆ, ਇੱਕ ਤਾਂ ਬੇੜਾ ਗਰਕ ਅੱਗੇ ਹੋਇਆ ਪਈ, ਪਾਣੀ ਆਇਆ ਤੇ ਥੱਲੇਓਂ ਦਰਿਆ ਵਾ ਤੇ ਉਹ ਰੋੜ੍ਹੀ ਜਾਂਦਾ ਵਾ, ਪਿੱਛੋਂ ਬੰਨ੍ਹ ਟੁੱਟਾ ਸੀ 2023 ਚ। ਜੇ ਸੜਕ ਪੁੱਟਣੀ ਸੀ ਤੇ ਕਿਤੇ 2 ਮਹੀਨੇ ਠਹਿਰ ਕੇ ਨਹੀਂ ਪੁੱਟੀ ਜਾ ਸਕਦੀ? ਸਾਰੀ ਸੜਕ ਪੁੱਟਤੀ ਬਣੀ। ਜੇ ਕਿਤੇ ਮਹਾਰਾਜ ਨਾ ਕਰੇ ਪਾਣੀ ਆ ਕੇ ਕੋਈ ਗੱਲ ਹੋ ਗਈ ਤੇ ਇਹ ਲੋਕ ਪਾਣੀ ਜਿਹੜਾ ਆਪਾਂ ਟਰੈਕਟਰ ਭਜਾ ਕੇ ਮਿੱਟੀ ਪਾ ਲੈਂਦੇ ਆ ਜਾਂ ਅਸੀਂ ਤੋੜੇ ਪਾ ਲੈਂਦੇ, ਕਿਤੇ ਬੰਨ੍ਹ ਦੀ ਸਾਨੂੰ ਲੋੜ ਪੈਂਦੀ, ਜਿਵੇਂ 2023 ਚ ਸਾਰੇ ਮੁਲਕ ਨੇ ਸਾਥ ਦਿੱਤਾ, ਕਿੱਥੋਂ ਟਰੈਕਟਰ ਲੰਘ ਜਾਣਗੇ? ਸਿਰਫ ਜਿਹੜਾ ਮਹਿਕਮਾ ਵਾ, ਆਹ ਐਕਸੀਅਨ ਆ ਜਾਂ ਜੋ ਵੀ ਮਹਿਕਮਾ, ਪਹਿਲੇ ਰੇਤਾ ਦਾ ਖੱਡਾ ਲੱਗਦਾ ਰਿਹਾ ਤੇ ਜਦੋਂ ਇੱਥੇ ਆਉਂਦੇ ਤੇ 1 ਘੰਟੇ ਜਾਂ 2 ਘੰਟਿਆਂ 'ਚ ਉਹਦੀ ਗੱਡੀ ਇੱਥੇ ਆ ਜਾਂਦੀ ਵੀ ਤੁਸੀਂ ਰੇਤਾ ਦਾ ਖੱਡਾ ਤੇ ਰੋਕੋ, ਲੱਗਣ ਦਿਓ। ਹੁਣ ਉਹ ਕੀ ਚੱਕਰ ਹੋਗਾ ਵੀ ਰੇਤਾ ਖੱਡੇ ਨੂੰ ਕਮਿਸ਼ਨ ਮਿਲਦਾ ਹੋਊਗਾ। ਤੇ ਜਿੱਦਣ ਆ ਮੰਨ ਲਓ ਅੱਜ ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ, ਸੜਕ ਪੁੱਟਦੇ ਨੂੰ, ਇੱਥੇ ਕਿਤੇ ਐਕਸੀਅਨ, ਕੋਈ ਐਕਸੀਅਨ ਨਹੀਂ ਆਇਆ, ਕੋਈ ਮਹਿਕਮੇ ਵਾਲਾ ਨਹੀਂ ਆਇਆ। ਗੱਲ ਮੁੱਕਦੀ ਕੀ ਆ ਵੀ ਕਿਸਾਨ ਦੀ ਸਾਰ ਨਹੀਂ ਲੈਣੀ। ਜੇ ਇੱਥੇ ਕਿਤੇ ਪ੍ਰਾਈਵੇਟ ਮਹਿਕਮਾ ਕਿਸੇ ਦਾ, ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਕਿਤੇ ਕੰਮ ਆ ਤੇ ਮਿੰਟੋ ਮਿੰਟੀ ਆ ਜਾਂਦੇ ਆ। ਇਹ ਸੜਕ ਜਿਹੜੀ ਆ, ਆਹ ਜਿਹੜਾ ਰਾਹ ਪੁੱਟ ਘੱਤਿਆ, ਇਹ ਬੰਦ ਹੋਣਾ ਚਾਹੀਦਾ ਵਾ, ਨਹੀਂ ਤੇ ਇਹ ਤਾਂ ਜੇ ਸਾਰਾ ਪੁੱਟਤਾ ਤੇ ਨਾ ਹੀ ਬਣਨਾ। ਪਹਿਲਾਂ ਵੀ ਬੰਨ੍ਹ ਦੇ ਲੋਕਾਂ ਨੂੰ ਪੈਸੇ ਨਹੀਂ ਮਿਲੇ, ਕਿਸਾਨਾਂ ਦੀ ਜ਼ਮੀਨ ਆ ਤੇ ਅੱਗੇ ਕਿਸਾਨ ਹੀ ਉੱਜਣ ਡਏ ਆ ਤੇ ਗਾਂਹ ਵੀ ਜੁੜਨੇ ਆ। ਤੇ ਬਾਕੀ ਜਿਹੜਾ ਪਾਣੀ ਦਾ ਮਸਲਾ ਵਾ, ਇਹ ਮੰਤਰੀ ਸਾਹਿਬ ਆ ਜਾਂ ਜੋ ਵੀ ਮਹਿਕਮਾ ਵਾ, ਉਹਨੂੰ ਡਾਟਾ ਦੇਣੀ ਚਾਹੀਦੀ ਵੀ ਆ ਕੇ ਇੱਥੇ ਹਾਲ ਵੇਖੇ ਜੋ ਵੀ। ਨਹੀਂ ਤਾਂ ਜੇ ਝੋਨੇ ਡੁੱਬ ਗਏ, 60,000 ਦੇ ਝੋਨੇ ਆ, ਤੇ ਖਰਾਬਾ ਕਿਹਨੂੰ ਮਿਲਣਾ ਨਹੀਂ? ਕਿਸਾਨ ਕੀ ਕਰੂਗਾ? ਫਾਹਾ ਲਊਗਾ। ਬੇਨਤੀ ਆ ਵੀ ਆਹ ਚੀਜ਼ਾਂ ਨੂੰ ਡੱਕਿਆ ਜਾਵੇ ਜਿਹੜੀ ਸੜਕ ਪੁੱਟੀ ਜਾ ਰਹੀ ਹੈ।